ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਹੈਗੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ co-ord set ਦੀ। ਜਿਹੜੇ ਆਪਣੇ co-ord set ਬਣਾਏ ਆ ਹਨਾ, ਆਪਣੇ ਬੁਟੀਕ ਤੋਂ ਤਿਆਰ ਹੋਏ ਆ, ਰੈਡੀ ਕੀਤੇ ਆ ਆਪਾਂ ਨੇ co-ord set, ਕਿਹੜੇ ਕਿਹੜੇ ਤਰੀਕਿਆਂ ਦੇ ਕਰੇ ਆ, ਅਲੱਗ-ਅਲੱਗ ਜਿਹੜੇ ਹੈਗੇ ਡਿਜ਼ਾਈਨ ਦੇ ਆਪਾਂ ਨੇ ਤਿਆਰ ਕੀਤੇ ਆ। ਆ ਦੇਖੋ, ਮੈਂ ਵੀਅਰ ਕੀਤਾ ਹੋਇਆ ਇਹ ਵਾਲਾ co-ord set. ਇੱਕ ਤਾਂ ਇਹ ਵਾਲਾ ਰੈਡੀ ਕੀਤਾ ਆਪਾਂ ਨੇ, ਜਿਹੜਾ ਆਪਾਂ ਦੂਸਰੇ ਤਰ੍ਹਾਂ ਦਾ ਕਰਿਆ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਐਦਾਂ ਦੇ ਜਿਹੜੇ ਹੈਗੇ ਬਹੁਤ ਜ਼ਿਆਦਾ ਅਸੀਂ ਬਣਾ ਚੁੱਕੇ ਹਾਂ ਆਪਣੀ ਜਿਹੜਾ ਹੈਗਾ ਬੁਟੀਕ ਤੇ ਡੇਲੀ ਦੇ ਜਿਹੜੇ ਹੈਗੇ ਸਿਲਾਈ ਹੁੰਦੇ ਆ ਜੀ। ਦੇਖੋ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਕੰਫਰਟੇਬਲ ਹੈਗਾ। ਇਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਬਣਾਇਆ ਹੋਇਆ, ਇਹ ਕੁੜਤੀ ਵਾਂਗ ਹੀ ਬਣਾਇਆ ਹੋਇਆ ਆਪਣਾ। ਦੇਖੋ, ਇਹਦੀ ਲੈਂਥ ਇੰਨੀ ਕੁ ਹੈਗੀ ਹੈ। ਬੈਕ ਵਾਲਾ ਪੱਲਾ ਦੇਖੋ ਆਪਣਾ ਲੌਂਗ ਰੱਖਿਆ ਹੈਗਾ, 4 ਇੰਚ ਜ਼ਿਆਦਾ ਰੱਖਿਆ ਹੋਇਆ ਆਪਣਾ। ਤੇ ਜਿਹੜਾ ਇੱਥੋਂ ਫਿਟਿੰਗ ਹੈਗੀ ਜੀ, ਥੋੜੀ ਲੂਜ਼ ਰੱਖਣੀ ਪੈਂਦੀ ਹੈ ਜੀ, ਕਿਉਂਕਿ ਇਹ ਆਪਾਂ ਰਾਤ ਦੇ ਵਿੱਚ ਵੀ ਪਹਿਨ ਸਕਦੇ ਹਾਂ। ਇਹ ਜਿਹੜੇ ਜਿਹੜੇ ਸ਼ਾਰਟ 'ਚ ਬਣਾਉਣੇ ਆ, ਉਹ ਰਾਤ 'ਚ ਹੀ ਪਹਿਨੇ ਜਾਂਦੇ ਆ ਘਰੇ। ਜਿਹੜੇ ਆਪਾਂ ਇਹ ਲੌਂਗ ਬਣਾਉਣੇ ਆ ਥੋੜੇ ਜਿਹੇ, ਆਪਾਂ ਬਾਹਰ ਵੀ ਜਿਹੜੇ ਹੈਗੇ ਪਾ ਕੇ ਜਾ ਸਕਦੇ ਆ। ਜਿੱਦਾਂ ਹੁਣ ਮੈਂ ਇੱਦਾਂ ਹੀ ਬਾਜ਼ਾਰ ਚਲੀ ਜਾਂਦੀ ਹਾਂ, ਜੇ ਜਾਣਾ ਹੋਵੇ ਕਾਰੀਗਰਾਂ ਕੋਲੇ ਆਪਾਂ ਇਸ ਤਰ੍ਹਾਂ ਹੀ ਜਾ ਆਉਂਦੇ ਹਾਂ, ਕਿਉਂਕਿ ਇਹ ਕੋਈ ਨੀਵੇਂ ਜੀ, ਇਹ ਸੂਟ ਵਾਂਗ ਹੀ ਹੈ। ਦੇਖੋ, ਕੋਈ ਔਖਾ ਨਹੀਂ ਲੱਗਦਾ। ਹਿੱਪ ਤੋਂ ਵੀ ਕਾਫੀ ਲੂਜ਼ ਰੱਖਿਆ ਹੋਇਆ ਆਪਾਂ ਨੇ, ਹਿੱਪ ਤੋਂ ਜਿਹੜਾ ਕਾਫੀ ਲੂਜ਼ ਰੱਖਿਆ ਹੋਇਆ, ਉੱਪਰੋਂ ਸਾਰਾ ਹੀ 1-1 ਇੰਚ ਲੂਜ਼ ਰੱਖਿਆ। ਜਿੱਦਾਂ ਆਪਣੀ ਚੈਸਟ ਆ ਗਈ, ਉੱਥੋਂ ਵੀ 1 ਇੰਚ ਲੂਜ਼ ਹੈ ਨਾ, ਬ੍ਰੈਸਟ ਆ ਗਈ, ਉੱਥੋਂ ਵੀ 1 ਇੰਚ ਲੂਜ਼, ਹਿੱਪ ਤੋਂ ਆਪਾਂ ਨੇ 2 ਇੰਚ ਲੂਜ਼ ਰੱਖਿਆ। ਇਹ ਤੁਸੀਂ ਕੋਈ ਵੀ ਆਪਦੇ ਸਾਈਜ਼ ਦੇ ਜਿਹੜੇ ਹੈਗੇ ਬਣਾ ਸਕਦੇ ਹੋ, ਬਣਵਾ ਸਕਦੇ ਹੋ ਸਾਤੋਂ ਹੈ ਨਾ, ਸਾਡੇ ਕੋਲੋਂ ਵੀ ਤੁਸੀਂ ਬਣਵਾ ਸਕਦੇ ਹੋ। ਅਸੀਂ ਹਰ ਇੱਕ ਤਰ੍ਹਾਂ ਦੇ ਜਿਹੜੇ ਬਣਾਉਣੇ ਆ, ਜਿਹੜੇ ਵਿਚਾਲੋਂ ਬਟਨ ਲਾ ਕੇ ਬਣਦੇ ਆ, ਉਹ ਵੀ ਆਪਾਂ ਬਣਾਉਣੇ ਆ। ਇਹ ਵੀ ਦੇਖੋ, ਮੈਂ ਗਲਾ ਦਿਖਾਵਾਂਗੀ ਇਹਦਾ ਕਿਸ ਤਰੀਕੇ ਨਾਲ ਬਣਾਇਆ। ਇਹਦਾ ਗਲਾ ਹੈਗਾ ਜੀ, ਦੇਖੋ ਆਪਣਾ ਪੱਟੀ ਲਾ ਕੇ ਬਣਾਇਆ ਹੋਇਆ। ਦੇਖੋ, ਇਹ ਆਪਣੀ 7 ਇੰਚ ਦੀ ਪੱਟੀ ਲੱਗੀ ਹੋਈ ਹੈ। ਇਹ ਸਾਰੀ ਜਿਹੜੀ ਗੋਠ ਲਾਈ ਹੋਈ ਹੈ ਆਲੇ ਦੁਆਲੇ, ਜਿੱਦਾਂ ਆਪਾਂ ਗੋਠ ਕਹਿ ਦਈਏ, ਰੇਵਲੀਰ, ਉਹ ਆਪਣੀ ਕੱਟ ਕੇ ਇਹ ਜਿਹੜੀ ਹੈਗੀ ਗਲੇ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇੱਥੇ ਆਪਣੇ ਦੋ ਬਟਨ ਲੱਗੇ ਹੋਏ ਆ ਤੇ ਬਾਕੀ ਬਾਜੂ ਇਹਦੀ ਅੱਧੀ ਹੀ ਠੀਕ ਰਹਿੰਦੀ ਹੈ। ਤੇ ਅਸੀਂ ਇੱਥੇ ਲੈਸਾਂ ਲਾ ਕੇ ਵੀ ਤਿਆਰ ਕਰਿਆ ਜੀ। ਇਹਦਾ ਆਪਾਂ ਨੇ ਗੋਲ ਘੇਰਾ ਤਿਆਰ ਕਰਿਆ ਹੋਇਆ, ਇਹਦਾ ਤੁਸੀਂ ਚੌਰਸ ਘੇਰਾ ਵੀ ਰਖਾ ਸਕਦੇ ਹੋ। ਦੇਖੋ, ਜਿਹੜਾ ਹੈਗਾ ਪੈਂਟ ਪਲਾਜੋ ਦੇ ਨਾਲ ਬਣਿਆ ਹੋਇਆ। ਇਹਦੇ ਜਿਹੜੀ ਹੈਗੀ ਆਪਣੀ ਇੱਕ ਪਾਕਟ ਲੱਗੀ ਹੋਈ ਹੈ ਜੀ, ਦੇਖੋ ਇੱਕ ਪਾਕਟ ਲੱਗੀ ਹੋਈ ਹੈ ਆਪਣੀ ਇੱਧਰਲੇ ਹੱਥ। ਤੇ ਦੇਖੋ, ਇਸ ਤਰ੍ਹਾਂ ਤੁਸੀਂ ਇਹਨੂੰ ਲੂਜ ਵੀ ਰਖਾ ਸਕਦੇ ਹੋ, ਪਲਾਜੋ ਨੂੰ ਤੁਸੀਂ ਲੂਜ ਵੀ ਰੱਖ ਸਕਦੇ ਹੋ। ਦੇਖੋ, ਵਿੱਚ ਭੈਣਾਂ ਦੇ ਜਿਹੜੇ ਹੈਗੇ ਨੇ ਲਾਂਭੇ ਹੁੰਦੇ ਆ ਕਿ ਇੱਥੋਂ ਪਜਾਮਾ ਇਸ ਤਰ੍ਹਾਂ ਖਿੱਚ ਮਾਰਦਾ, ਇਹ ਸਾਡਾ ਪਲਾਜੋ ਕੋਈ ਖਿੱਚ ਨਹੀਂ ਮਾਰੇਗਾ ਜੀ। ਦੇਖੋ, ਤੁਹਾਡੇ ਸਾਹਮਣੇ ਹੀ ਹੈ, ਬਿਲਕੁਲ ਕੋਈ ਖਿੱਚ ਨਹੀਂ ਮਾਰਦਾ। ਇਹ ਜਿਹੜੀ ਅਸੀਂ ਕਾਟ ਵਗੈਰਾ ਪਾਉਂਦੇ ਆ, ਉਹਦੇ ਜਿਹੜੀ ਕਾਟ ਨਹੀਂ ਪਾਉਂਦੇ ਭੈਣਾਂ ਦੀ ਕਟਾਈ ਸਹੀ ਨਹੀਂ ਹੁੰਦੀ, ਉਹ ਇੱਥੋਂ ਖਿੱਚ ਮਾਰਦਾ। ਇਹ ਸਿਉਣ ਜਿਹੜੀ ਹੈਗੀ ਉੱਪਰ ਚੜ੍ਹਨ ਲੱਗ ਜਾਂਦੀ ਹੈ। ਇਹ ਬਿਲਕੁਲ ਜਿਹੜਾ ਹੈਗਾ ਬਹੁਤ ਵਧੀਆ ਬਣਿਆ ਹੋਇਆ, ਕਿਉਂਕਿ ਅਸੀਂ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਪੈਂਟ ਪਲਾਜੋ ਬਣਾ ਚੁੱਕੇ ਹਾਂ, ਕਦੇ ਕੋਈ ਐਵੇਂ ਦਾ ਹੋਇਆ ਨਹੀਂ ਹੈਗਾ, ਕਿਸੇ ਦਾ ਲਾਂਭਾ ਨਹੀਂ ਆਇਆ ਹੈਗਾ ਹੈ ਨਾ। ਤੇ ਬਹੁਤ ਹੀ ਜ਼ਿਆਦਾ ਕੰਫਰਟੇਬਲ ਹੈ। ਇਹਨੂੰ ਤੁਸੀਂ ਘਰ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ ਨਾ, ਜਿੱਦਾਂ ਮਾੜਾ ਮੋਟਾ ਬਾਹਰ ਜਾਣਾ, ਹੁਣ ਛੁੱਟੀਆਂ ਚੱਲ ਰਹੀਆਂ ਨੇ ਨਾ, ਹੌਲੀਡੇ ਚੱਲ ਰਹੇ ਆ, ਤੇ ਉਹਦੇ ਲਈ ਭੈਣਾਂ ਬਹੁਤ ਘੁੰਮਣ ਫਿਰਨ ਬਾਹਰ ਜਾਂਦੇ ਆ, ਹਨਾ। ਜਿੱਦਾਂ ਮਰਜ਼ੀ ਤੁਸੀਂ ਇਹ ਬਣਵਾ ਕੇ ਆਪਦੇ ਲੈ ਸਕਦੇ ਹੋ, ਜਿਹੜੇ ਹੈਗੇ ਨੇ ਪਾ ਸਕਦੇ ਹੋ ਬਣਵਾ ਕੇ, ਹਨਾ, ਆਰਾਮ ਨਾਲ। ਬਹੁਤ ਹੀ ਆਰਾਮਦਾਇਕ ਜਿਹੜਾ ਹੈਗਾ ਹੈਗਾ ਆ। ਕਾਫੀ ਟਾਈਮ ਦੇ ਆਪਾਂ ਜਿਹੜੇ ਹੈਗੇ co-ord set ਬਣਾਉਣੇ ਆ, ਦੁਕਾਨ ਤੇ ਆਪਣੇ ਬਣ ਰਹੇ ਨੇ, ਹਨਾ, ਤੇ ਆਪਣੇ ਬੁਟੀਕ ਤੇ ਬਹੁਤ ਟਾਈਮ ਦੇ co-ord set ਬਣ ਰਹੇ ਆ। ਚਲੋ ਹੁਣ ਸੋਚਿਆ ਕਿ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਹਨਾ, ਕਿਉਂਕਿ ਹੁਣ ਕਾਫੀ ਟ੍ਰੈਂਡ ਦੇ ਵਿੱਚ ਹੈਗਾ ਆ। ਬਣਦਾ ਤਾਂ ਬਹੁਤ ਲੰਬੇ ਟਾਈਮ ਤੋਂ, ਜਿੱਦਾਂ ਕਿ ਮੁੱਲ ਦੇ ਹੀ ਮਿਲਦੇ ਹੁੰਦੇ ਸੀਗੇ, ਰੈਡੀਮੇਡ ਮਿਲ ਜਾਂਦੇ ਆ। ਤੇ ਹੁਣ ਜਿੱਦਾਂ ਭੈਣਾਂ ਘਰੇ ਵੀ ਬਣਾਉਣ ਜਾਣਦੀਆਂ ਨੇ ਜਾਂ ਆਪਾਂ ਬਣਵਾ ਵੀ ਸਕਦੇ ਹਾਂ, ਆਪਾਂ ਆਪਦੀ ਮਰਜ਼ੀ ਦਾ ਕੱਪੜਾ ਲਵਾ ਸਕਦੇ ਹਾਂ ਜੀ। ਅਸੀਂ ਕੈਮਰਿਕ ਕਾਟਨ ਵੀ ਲੈ ਕੇ ਆਏ ਹਾਂ, ਇਹ ਸਾਡਾ ਰਿਓਨ 'ਚ ਬਣਾਇਆ ਹੋਇਆ ਹੈਗਾ। ਕੈਮਰਿਕ ਕਾਟਨ ਵੀ ਲੈ ਕੇ ਆਏ, ਉਹਦੇ 'ਚ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਜਿਹੜਾ ਕੱਪੜਾ ਤੁਹਾਨੂੰ ਆਰਾਮਦਾਇਕ ਲੱਗਦਾ ਹੈ ਨਾ, ਕੰਫਰਟੇਬਲ ਲੱਗਦਾ, ਉਹ ਕੱਪੜੇ ਤੇ ਤੁਸੀਂ ਜਿਹੜਾ ਹੈਗਾ ਇਹ ਤਿਆਰ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ, ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਮੇਰੇ ਤਿੰਨ ਚਾਰ ਬਣਾਏ ਹੋਏ ਆ ਤੇ ਕੋਈ ਔਖਾ ਨਹੀਂ ਲੱਗਦਾ। ਜਿੱਦਾਂ ਮੈਂ ਐਦਾਂ ਹੀ ਬਾਜ਼ਾਰ 'ਚ ਵੀ ਚਲੀ ਜਾਂਦੀ ਹਾਂ ਇਹਦੇ ਨਾਲ ਹੀ, ਜਿੱਦਾਂ ਆਪਾਂ ਆਪਦੇ ਕਾਰੀਗਰਾਂ ਕੋਲੇ ਜਾ ਕੇ ਆਈ ਹਾਂ ਮੈਂ ਹੁਣ ਵੀ, ਹਨਾ, ਤੇ ਅਸੀਂ ਐਦਾਂ ਹੀ ਚਲੇ ਜਾਂਦੇ ਹੁੰਦੇ ਹਾਂ। ਲਓ ਜੀ, ਜਿਹੜਾ ਆਪਾਂ ਨੇ ਅਗਲਾ co-ord set ਬਣਾਇਆ, ਆਪਾਂ ਉਹਦੀ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਆਹ ਦੇਖੋ, ਇਹ ਆਪਾਂ ਨੇ ਬਣਾਇਆ ਜੀ ਬਟਨਾਂ ਵਾਲਾ। ਦੇਖੋ, ਇਹ ਜਿਹੜਾ ਹੈਗਾ ਹੈਵੀ ਸਾਈਜ਼ ਦਾ ਬਣਿਆ ਹੋਇਆ ਹੈ ਨਾ। ਤੁਸੀਂ ਆਪਦਾ ਸਾਈਜ਼ ਦੇਖ ਕੇ ਜਿੱਦਾਂ ਮਰਜ਼ੀ ਬਣਾ ਸਕਦੇ ਹੋ, ਜੇ ਐਕਸਲ, ਡਬਲ ਐਕਸਲ, ਹਨਾ, ਜਿਹੜਾ ਮਰਜ਼ੀ ਸਾਈਜ਼ ਤੁਸੀਂ ਬਣਾ ਸਕਦੇ ਹੋ, ਬਣਵਾ ਸਕਦੇ ਹੋ। ਜੇ ਤੁਸੀਂ ਬਣਵਾਉਣਾ ਵੀ ਚਾਹੁੰਦੇ ਹੋ ਸਾਡੇ ਤੇ, ਹਨਾ, ਸਾਡੇ ਤੋਂ ਬਣਵਾਉਣਾ ਚਾਹੁੰਦੇ ਹੋ ਤਾਂ ਮੈਸੇਜ ਕਰ ਲਿਓ, ਆਪਣਾ ਨਾਪ ਸਾਨੂੰ ਸੈਂਡ ਕਰ ਦਿਓ, ਉਹਦੇ ਹਿਸਾਬ ਨਾਲ ਹੀ ਅਸੀਂ ਜਿਹੜਾ ਹੈਗਾ ਤਿਆਰ ਕਰ ਦਾਂਗੇ। ਇਹ ਆਪਾਂ ਨੇ ਦੇਖੋ ਬਟਨ ਲਾ ਕੇ, ਪੱਟੀ ਲਾ ਕੇ ਬਣਾਇਆ, ਕਾਲਰ ਲਾ ਕੇ ਬਣਾਇਆ, ਬਾਜੂ ਜਿਹੜੀ ਹੈਗੀ ਇਹਦੀ ਅੱਧੀ ਉਹ ਕੀਤੀ ਹੈ। ਆਹ ਦੇਖੋ, ਮੈਂ ਖੋਲ੍ਹ ਕੇ ਦਿਖਾਵਾਂਗੀ। ਆਪਾਂ ਇੱਥੇ ਅਸੀਂ ਜਿਹੜੇ ਹੈਗੇ ਇਹ ਵਾਲੇ ਬਟਨ ਲਾਏ ਆ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਸ਼ਰਟ ਵਾਂਗ ਹੀ ਬਣਿਆ ਹੋਇਆ। ਇੱਥੋਂ ਆਪਾਂ ਨੇ ਫਿਟਿੰਗ ਜ਼ਰੂਰ ਦਿੱਤੀ ਹੋਈ ਹੈ, ਥੋੜ੍ਹੀ ਜਿਹੀ ਫਿਟਿੰਗ ਦਿੱਤੀ ਹੈ, ਕਿਉਂਕਿ ਹਿੱਪ ਤੋਂ ਆਪਾਂ ਨੇ ਇਹ ਵਾਲਾ ਲੂਜ ਰੱਖਿਆ ਹੋਇਆ ਜੀ ਹਿੱਪ ਤੋਂ, ਕਿਉਂਕਿ ਜਿਹੜਾ ਆਪਾਂ ਨੇ ਰਾਤ ਦੇ ਵਿੱਚ ਪਹਿਨਣਾ ਹੈ ਨਾ ਜਾਂ ਆਪਾਂ ਬਾਹਰ ਅੰਦਰ ਪਾਉਂਦੇ, ਇਹ ਆਪਾਂ ਪਹਿਨਦੇ ਉਦੋਂ ਆਂਗੇ ਜਦੋਂ ਆਪਾਂ ਨੂੰ ਥੋੜ੍ਹਾ ਜਿਹਾ ਐਂ ਲੱਗੇ ਵੀ ਕੰਫਰਟੇਬਲ ਰਹਿਣਾ ਆ, ਹਨਾ, ਤੇ ਤਾਂ ਕਰਕੇ ਆਪਾਂ ਇਹਦੀ ਹਿੱਪ ਥੋੜ੍ਹੀ ਲੂਜ ਰੱਖੀ ਆ। ਦੇਖੋ, ਬਟਨ ਆਰਾਮ ਨਾਲ ਲੱਗ ਜਾਂਦੇ ਆ, ਸਾਡੇ ਸਟੋਨ ਵਾਲੇ ਜਿਹੜੇ ਹੈਗੇ ਬਟਨ ਲੱਗੇ ਹੋਏ ਆ। ਤੁਸੀਂ ਜਿਹੜੇ ਹੈਗੇ ਕਾਜ ਕਰਕੇ ਵੀ ਬਟਨ ਲਗਵਾ ਸਕਦੇ ਹੋ, ਕਾਜ ਕਰਕੇ ਵੀ ਲਗਵਾ ਸਕਦੇ ਹੋ। ਅਸੀਂ ਇਹ ਵਾਲੇ ਬਟਨ ਲਾਏ ਆ ਕਿਉਂਕਿ ਇਹ ਬਟਨ ਇਹ 'ਤੇ ਸੋਹਣੇ ਲੱਗਦੇ ਆ, ਕੱਪੜਾ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਆ। ਇਹ 'ਤੇ ਆਪਾਂ ਨੇ ਕਾਲਰ ਲਾਇਆ, ਦੇਖੋ ਇਹ 'ਤੇ ਕਾਲਰ ਜਿਹੜਾ ਹੈਗਾ ਬਹੁਤ ਜ਼ਿਆਦਾ ਵਧੀਆ ਲੱਗਦਾ ਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਕਾਲਰ ਲਾਏ, ਇਸ ਤਰ੍ਹਾਂ ਜਿਹੜਾ ਹੈਗਾ ਇਹਦਾ ਪੈਂਟ ਪਲਾਜੋ ਬਣਾਇਆ ਜੀ ਨਾਲ, ਕਿਉਂਕਿ ਇਹ ਹੈਵੀ ਸਾਈਜ਼ ਦਾ ਹੈਗਾ ਆ। ਦੇਖੋ, ਭਾਰੀ ਸਾਈਜ਼ ਦਾ ਜਿਹੜਾ ਹੈਗਾ ਇਹ ਵਾਲਾ, ਜਿਹਦੇ ਨਾਲ ਪੈਂਟ ਪਲਾਜੋ ਆਪਾਂ ਨੇ ਤਿਆਰ ਕੀਤਾ ਆ। ਆਪਾਂ ਨੇ ਇਹਦੇ ਵੀ ਇੱਕ ਪਾਕਟ ਲਾਈ ਹੋਈ ਹੈ। ਦੇਖੋ, ਸਾਈਡ ਤੇ ਪਾਕਟ ਅਸੀਂ ਲਗਾਉਂਦੇ ਆ, ਉਹ ਤੁਹਾਡੀ ਮਰਜ਼ੀ ਹੈ ਲਗਵਾਉਣੀ ਨਾ ਲਗਵਾਉਣੀ, ਹੈ ਨਾ, ਉਹ ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਸਾਡੇ ਕੋਲੋਂ ਕੱਪੜਾ ਲੈ ਕੇ ਵੀ ਬਣਵਾਉਣਾ ਚਾਹੁੰਦੇ ਹੋ ਜੀ, ਤਾਂ ਅਸੀਂ 800 ਰੁਪਏ ਦਾ ਇੱਕ ਦਿੰਦੇ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦੇ, ਹਨਾ, co-ord set ਸਾਡੇ ਤੋਂ ਬਣਵਾ ਸਕਦੇ ਹੋ, ਨਾਈਟ ਸੂਟ ਬਣਵਾ ਸਕਦੇ ਹੋ, ਹਨਾ। ਤੇ ਇਹ ਜਿਹੜਾ ਜੇ ਸਾਡਾ ਵਿਦ ਸਿਲਾਈ ਤੇ ਵਿੱਚ ਹੀ ਕੱਪੜਾ ਹਨਾ, ਤੇ ਅਸੀਂ 800 ਰੁਪਏ ਦਾ ਦਿੰਨੇ ਆ ਜੀ। ਜੇ ਤੁਸੀਂ ਦੋ ਲਵੋਗੇ ਤਾਂ 1500 ਦੇ ਦੇਵਾਂਗੇ, ਫਿਰ ਤੁਹਾਨੂੰ 750 ਦਾ ਇੱਕ ਆਜੂ। ਤੁਸੀਂ ਆਪਣਾ ਸਾਈਜ਼ ਸੈਂਡ ਕਰਕੇ ਸਾਨੂੰ ਹਨਾ, ਅਸੀਂ ਉੱਪਰ ਨੰਬਰ ਦੇ ਦਾਂਗੇ ਸਕਰੀਨ ਤੇ, ਤੇ ਤਾਂ ਤੁਸੀਂ ਸਾਨੂੰ ਜਿਹੜਾ ਹੈਗਾ ਦੱਸ ਸਕਦੇ ਹੋ ਵੀ ਕਿਹੜੇ ਕੱਪੜੇ ਤੇ ਬਣਵਾਉਣਾ ਚਾਹੁੰਦੇ ਹੋ ਤੁਸੀਂ, ਰਿਓਨ ਤੇ ਬਣਵਾਉਣਾ ਚਾਹੁੰਦੇ ਹੋ ਜਾਂ ਕੈਮਰਿਕ ਕਾਟਨ ਤੇ, ਕਿਉਂਕਿ ਅਸੀਂ ਦੋ ਕੱਪੜਿਆਂ ਦੇ ਤਿਆਰ ਕਰਦੇ ਹਾਂ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਡਿਜ਼ਾਈਨ ਜਿਹੜਾ ਹੈਗਾ ਅਸੀਂ ਆਪਦੀ ਮਰਜ਼ੀ ਨਾਲ ਦਿੰਨੇ ਆ ਜੀ। ਹੋ ਸਕਦਾ ਜੇ ਸਾਡੇ ਕੋਲ ਟਾਈਮ ਹੋਇਆ ਤਾਂ ਅਸੀਂ ਤੁਹਾਨੂੰ ਫੋਟੋ ਵੀ ਭੇਜ ਦਾਂਗੇ ਕੱਪੜੇ ਦੀ, ਤੁਸੀਂ ਵੀ ਸਿਲੈਕਟ ਕਰ ਸਕਦੇ ਹੋ। ਬਾਕੀ ਜਿਹੜਾ ਜ਼ਿਆਦਾਤਰ ਹੁੰਦਾ ਸਾਡੇ ਕੋਲੇ ਬਣੇ ਹੁੰਦੇ ਆ ਜੀ, ਜਿਹੜੇ ਹੈਗੇ ਬਣੇ ਹੁੰਦੇ ਆ co-ord set, ਤੁਸੀਂ ਜਿਹੜਾ ਹੈਗਾ ਆਪਦਾ ਨਾਪ ਦੱਸ ਕੇ ਸਾਨੂੰ ਲੈ ਸਕਦੇ ਹੋ। ਇੱਕ ਤੁਹਾਨੂੰ 800 ਦਾ ਦੇਵਾਂਗੇ ਜੀ, ਦੋ ਦੇਵਾਂਗੇ 1500 ਦੇ, 750 ਦਾ ਇੱਕ ਪੈ ਜਾਏਗਾ, ਕਿਉਂਕਿ ਸਾਡੀ ਜਿਹੜੀ ਹੈਗੀ ਵਧੀਆ ਵਾਲੀ ਦੇਖੋ ਵੈਰਾਈਟੀ ਵਧੀਆ ਹੁੰਦੀ ਹੈ। ਆ ਦੇਖੋ, ਬਹੁਤ ਵਧੀਆ ਜਿਹੜਾ ਹੈਗਾ ਕੱਪੜਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਲਾਉਣੇ ਆ ਅਸੀਂ, ਕਿਉਂਕਿ ਇੱਦਾਂ ਦੇ ਨਹੀਂ ਆ। ਆਹ ਵੀ ਆਪਣਾ ਬਹੁਤ ਸੋਹਣੇ ਕੱਪੜੇ ਤੇ ਬਣਿਆ ਹੋਇਆ। ਜਿੱਦਾਂ ਮਰਜ਼ੀ ਤੁਸੀਂ ਬਟਨ ਵਾਲਾ ਵੀ ਬਣਵਾ ਸਕਦੇ ਹੋ, ਬੰਦ ਵੀ ਬਣਵਾ ਸਕਦੇ ਹੋ। ਇਹ ਤੇ ਇੱਕ ਦੋ ਬਟਨ ਲੱਗਦੇ ਆ। ਤੁਸੀਂ ਗਲੇ ਵਾਲਾ ਵੀ ਬਣਵਾ ਸਕਦੇ ਹੋ। ਜੇ ਤੁਸੀਂ ਇਹ ਪੱਟੀ ਵੀ ਨਹੀਂ ਲਗਵਾਉਣਾ ਚਾਹੁੰਦੇ, ਗਲਾ ਬਣਵਾ ਕੇ, ਗਲਾ ਰੱਖ ਕੇ ਬਣਵਾਉਣਾ ਚਾਹੁੰਦੇ ਹੋ, ਉਹ ਵੀ ਆਪਾਂ ਤਿਆਰ ਕਰਦੇ ਹਾਂ ਜੀ। ਤੁਸੀਂ ਕਿਸੇ ਤਰ੍ਹਾਂ ਦਾ ਮਰਜ਼ੀ ਸਾਡੇ ਤੋਂ ਜਿਹੜਾ ਹੈਗਾ ਤਿਆਰ ਕਰਵਾ ਸਕਦੇ ਹੋ, ਜਿੱਦਾਂ ਦੇ ਮਰਜ਼ੀ ਤਿਆਰ ਕਰਵਾਓ ਤੁਸੀਂ, ਹਰ ਇੱਕ ਸਾਈਜ਼ ਦਾ, ਹਰ ਇੱਕ ਨਾਪ ਦਾ। ਤੇ ਬਣਾਵਾਂਗੇ। ਇਹਦੀ ਲੈਂਥ ਜ਼ਿਆਦਾ ਨਹੀਂ ਹੁੰਦੀ, ਇਹਦੀ ਅਸੀਂ 26-27 ਕੁ ਇੰਚ ਜਿਹੜੀ ਹੈਗੀ ਲੈਂਥ ਰੱਖੀ ਹੈ, ਸ਼ਰਟ ਦੇ ਵਾਂਗ ਹੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu vlog ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਵੀ ਤੁਸੀਂ ਸਾਡੇ ਨਾਲ ਕੋਈ ਵੀ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਤੇ ਤੁਹਾਨੂੰ ਹਰ ਇੱਕ ਮੈਸੇਜ ਦਾ ਰਿਪਲਾਈ ਵੀ ਮਿਲੂ। ਕਿੱਦਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤੁਸੀਂ, ਉਹ ਵੀ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਜੀ। ਜਿੱਦਾਂ ਦੀਆਂ ਤੁਸੀਂ ਵੀਡੀਓ ਮੰਗਦੇ ਹੋ, ਆਪਾਂ ਉੱਦਾਂ ਦੀਆਂ ਹੀ ਵੀਡੀਓ ਦਿੰਦੇ ਹਾਂ, ਕਿਉਂਕਿ ਅਸੀਂ co-ord set ਬਹੁਤ ਚਿਰ ਦੇ ਬਣਾ ਰਹੇ ਤੇ ਹਨਾ, ਕੋਈ ਵੀਡੀਓ ਨਹੀਂ ਦਿੱਤੀ। ਇੱਕ ਦਿਨ ਮੇਰੇ ਪਾਇਆ ਹੋਇਆ ਸੀਗਾ, ਮੈਂ ਵੀਡੀਓ ਬਣਾ ਰਹੀ ਸੀ, ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਆਏ ਕਿ ਇਹਦੀ ਵੀ ਵੀਡੀਓ ਦਿਆ ਕਰੋ ਦੀਦੀ, ਤਾਂ ਕਰਕੇ ਆਪਾਂ ਜਿਹੜੀ ਹੈਗੀ ਭੈਣਾਂ ਦੀ ਫਰਮਾਇਸ਼ ਤੇ ਵੀਡੀਓ ਦੁਬਾਰਾ ਬਣਾਈ ਹੈ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।